ਸੋ ਦੋਸਤੋ, ਅਸੀਂ ਅੱਜ ਮਾਡਲ ਸਰਕਾਰੀ ਸੀਨੀਅਰ ਸਕੂਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਦਿਆਰਥੀਆਂ ਵਿੱਚ ਪਹੁੰਚੇ ਹਾਂ, ਜਿੱਥੇ ਕਿ ਵਿਦਿਆਰਥੀ ਬਹੁਤ ਹੀ ਵਧੀਆ, ਦੇਖੋ ਹੈ ਨਾ, ਇਹ ਪਰਮਾਤਮਾ ਦਾ ਰੂਪ ਮੰਨਿਆ ਜਾਂਦਾ। ਸੋ ਸਾਡੀ ਜਿਹੜੀ ਟ੍ਰੇਨਿੰਗ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਕੂਲ ਦੇ ਵਿੱਚ ਲੱਗੀ ਹੋਈ ਆ। ਸੋ ਇੱਥੇ ਪਹਿਲੀ ਤੋਂ ਲੈ ਕੇ 10ਵੀਂ, ਪਲੱਸ 2 ਤੱਕ ਜਿਹੜਾ ਸਕੂਲ ਆ, ਤੇ ਇਸ ਸਕੂਲ ਦੇ ਵਿੱਚ ਸਾਨੂੰ ਵੱਖ-ਵੱਖ ਕਲਾਸਾਂ ਦਿੱਤੀਆਂ ਜਾਂਦੀਆਂ ਹਨ। ਸੋ ਉਸ ਕਲਾਸਾਂ ਦੇ ਵਿੱਚ ਸਾਡੀ ਜਿਹੜੀ ਟ੍ਰੇਨਿੰਗ ਆ, ਦੱਸਿਆ ਜਾਂਦਾ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ, ਕਿਸ ਤਰ੍ਹਾਂ ਵਿਦਿਆਰਥੀਆਂ ਨੂੰ ਪੜ੍ਹਾਉਣਾ, ਕਿਸ ਤਰ੍ਹਾਂ ਵਿਦਿਆਰਥੀਆਂ ਨੂੰ ਕਿ ਸਿਲੇਬਸ ਦੇ ਅਨੁਸਾਰ ਸਿਖਾਉਣਾ ਤੇ ਸਿੱਖਣਾ। ਸੋ ਇਹ ਪਿਆਰੇ ਵਿਦਿਆਰਥੀ ਨੇ ਜਿਹੜੇ ਬਹੁਤ ਵਧੀਆ, ਦੇਖੋ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਚਾਅ ਬਹੁਤ ਆ ਬੱਚਿਆਂ ਨੂੰ, ਕਿਉਂਕਿ ਇਹੋ ਜਿਹੇ ਅਸੀਂ ਵੀ ਰੁਤਬੇ ਵਿੱਚੋਂ ਲੰਘੇ ਹੋਏ ਹਾਂ। ਸੋ ਇੱਧਰ ਸਾਡਾ ਅਮਨਦੀਪ ਵੀਰ ਆ, ਇਹ ਵੀ ਬੱਚੇ ਨੂੰ ਕੋਸ਼ਿਸ਼ ਕਰ ਰਿਹਾ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਜੋ ਵੀ ਸਿਲੇਬਸ ਦੇ ਵਿੱਚ ਅਨੁਸਾਰ ਆ, ਉਸ ਅਨੁਸਾਰ ਅਸੀਂ ਪੜ੍ਹਾ ਰਹੇ ਹਾਂ ਬੱਚਿਆਂ ਨੂੰ। ਕੋਈ ਵਿਦਿਆਰਥੀ ਆਪਣੇ ਆਪਣੇ ਰੁਝੇਵੇਂ ਵਿੱਚ ਲੱਗੇ ਹੋਏ ਨੇ, ਕੋਈ ਵਿਦਿਆਰਥੀ ਜਹਾਜ਼ ਬਣਾ ਰਿਹਾ, ਕੋਈ ਪੜ੍ਹ ਰਿਹਾ, ਕੋਈ ਡਰਾਇੰਗ ਬਣਾ ਰਿਹਾ, ਕੋਈ ਸਾਡੀਆਂ ਗੱਲਾਂ ਸੁਣ ਰਿਹਾ, ਕੋਈ ਕਵਿਤਾਵਾਂ ਸੁਣਾ ਰਿਹਾ, ਕੋਈ ਗੀਤ ਸੰਗੀਤ ਸੁਣਾ ਰਿਹਾ। ਸੋ ਇਹ ਵਿਦਿਆਰਥੀ ਨੇ, ਕਿਉਂਕਿ ਇਹ ਚੀਜ਼ ਹੀ ਐਸੀ ਆ, ਅੱਜ ਸਾਨੂੰ ਜਿਹੜੀ ਦੂਜੀ ਕਲਾਸ ਮਿਲੀ ਆ। ਸੋ ਬਹੁਤ ਪਿਆਰੇ ਬੱਚੇ ਨੇ ਤੇ ਪਿਆਰੇ ਵਿਦਿਆਰਥੀਆਂ ਵਿੱਚ ਅਸੀਂ ਇਹੀ ਚਾਹੁੰਦੇ ਹਾਂ ਕਿ ਹਮੇਸ਼ਾ ਪਿਆਰੇ ਵਿਦਿਆਰਥੀਆਂ ਨਾਲ ਪਿਆਰ ਸਤਿਕਾਰ ਬਣਿਆ ਰਹੇ। ਸੋ ਮਾਲਕ ਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹੀ ਜਾਣਦਾ। ਸੋ ਇਹਨਾਂ ਦੇ ਵਿੱਚੋਂ ਹੀ ਕਿਸੇ ਨੇ ਅਧਿਆਪਕ, ਕਿਸੇ ਨੇ ਪ੍ਰੋਫੈਸਰ, ਕਿਸੇ ਨੇ ਪੁਲਿਸ ਵਾਲਾ, ਕਿਸੇ ਨੇ ਆਰਮੀ ਦੇ ਵਿੱਚ, ਕਿਸੇ ਨੇ ਕੋਈ ਜੱਜ ਬਣ ਜਾਣਾ, ਕਿਸੇ ਨੇ ਵਕੀਲ ਬਣ ਜਾਣਾ। ਸੋ ਇਹ ਜਿਹੜਾ ਬਚਪਨ ਆ, ਇਹ ਬਹੁਤ ਵਧੀਆ ਜਿਹੜਾ ਮਾਹੌਲ ਆ, ਇਹ ਉਸ ਮਾਲਕ ਦੀ ਕਿਰਪਾ ਦੇ ਨਾਲ ਜਿਹੜਾ ਮਾਹੌਲ ਆ। ਦੇਖੋ ਬੱਚੇ ਰੌਣਕ ਮੇਲਾ ਬਹੁਤ ਵਧੀਆ ਲਾ ਰਹੇ ਨੇ, ਨੱਚਦੇ ਟੱਪਦੇ। ਸੋ ਬੜਾ ਆਨੰਦ ਇਹਨਾਂ ਨਾਲ ਆ ਰਿਹਾ ਟ੍ਰੇਨਿੰਗ ਦੇ ਵਿੱਚ। ਸੋ ਇਹ ਸਾਡੀ ਜਿਹੜੀ ਟ੍ਰੇਨਿੰਗ ਆ, ਇੱਕ ਮਹੀਨੇ ਦੀ ਟ੍ਰੇਨਿੰਗ ਆ। ਇਸ ਟ੍ਰੇਨਿੰਗ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਬੱਚਿਆਂ ਨਾਲ ਬੱਚੇ ਬਣ ਕੇ ਰਹਾਂਗੇ। ਸੋ ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ। ਸੋ ਇਹਨਾਂ ਨਾਲ ਮਿਲ ਕੇ ਅਸੀਂ ਇੱਕ ਸਮਾਜ ਨੂੰ ਤੇ ਇੱਕ ਸਕੂਲ ਨੂੰ ਤੇ ਅਸੀਂ ਇੱਕ ਕੋਸ਼ਿਸ਼ ਕਰਾਂਗੇ ਕਿ ਅਸੀਂ ਕੁਛ ਨਾ ਕੁਛ ਦੇ ਸਕੀਏ। ਜਿਹੜੇ ਵਿਦਿਆਰਥੀ ਸਾਨੂੰ ਫੇਵਰਟ ਲੱਗਣਗੇ, ਜਿਵੇਂ ਕਿ ਜਿਹੜੇ ਕਵਿਤਾਵਾਂ, ਗੀਤ ਸੰਗੀਤ ਦੇ ਵਿੱਚ ਜਾਂ ਸੁੰਦਰ ਲਿਖਾਈ ਜਾਂ ਮੁਕਾਬਲੇ, ਅਸੀਂ ਜਿਹੜੇ ਵੀ ਸਾਨੂੰ ਇੰਟਰਸਟ ਲੱਗਣਗੇ, ਜਦੋਂ ਸਾਡੀ ਟ੍ਰੇਨਿੰਗ ਦਾ ਐਂਡਲਾ ਦਿਨ ਹੋਊਗਾ, ਉਸ ਦਿਨ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਵਿਦਿਆਰਥੀਆਂ ਨੂੰ Sandeep kotti ਦੀ ਟੀਮ ਵੱਲੋਂ ਮੈਡਲਾਂ ਨਾਲ ਸਨਮਾਨਿਤ ਕੀਤਾ ਜਾਵੇ। ਸੋ ਮੈਂ ਹਮੇਸ਼ਾ ਟੈਲੈਂਟ ਜਿਹੜਾ ਬੱਚਿਆਂ ਦੇ ਵਿੱਚ ਦੇਖਦਾ ਹੁੰਦਾ, ਕਿਉਂਕਿ ਇਹ ਉਹ ਵਿਦਿਆਰਥੀ ਨੇ ਜਿਨ੍ਹਾਂ ਵਿੱਚ ਕੁੱਟ-ਕੁੱਟ ਕੇ ਜਿਹੜਾ ਟੈਲੈਂਟ ਭਰਿਆ ਹੋਇਆ। ਸੋ ਦੇਖੋ ਤੁਸੀਂ, ਬਹੁਤ ਹੀ ਪਿਆਰੇ ਪਿਆਰੇ ਵਿਦਿਆਰਥੀ ਨੇ, ਕੋਈ ਪੜ੍ਹ ਰਿਹਾ, ਕੋਈ ਹੈ ਨਾ ਕਿੱਦਾਂ ਕੋਈ ਇਹ, ਕਿਉਂਕਿ ਮਾਹੌਲ ਹੀ ਐਸਾ ਹੁੰਦਾ, ਛੋਟੇ ਛੋਟੇ ਬੱਚੇ ਨੇ, ਪਿਆਰੇ ਵਿਦਿਆਰਥੀ ਨੇ। ਸੋ ਇਹਨਾਂ ਦੀਆਂ ਪਰਮਾਤਮਾ ਇਹਨਾਂ ਨੂੰ ਭਾਗ ਲਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਮਾਲਕ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਬਹੁਤ ਸੋਹਣਾ ਸਕੂਲ ਆ, ਬਹੁਤ ਸੋਹਣੀ ਲਾਈਫ ਆ। ਸੋ ਮੈਂ ਤਾਂ ਇਹੀ ਕਹਿਣਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੇ ਆਪਾਂ ਚਾਹੀਏ ਤਾਂ ਬੱਚੇ ਬਹੁਤ ਕੁਝ ਸਿੱਖ ਸਕਦੇ ਨੇ, ਬਹੁਤ ਕੁਝ ਕਰ ਸਕਦੇ ਨੇ ਤੇ ਬਹੁਤ ਜ਼ਿਆਦਾ ਅੱਗੇ ਜਾ ਸਕਦੇ ਨੇ। ਸੋ ਹਮੇਸ਼ਾ ਪੜ੍ਹਾਈ ਦੇ ਨਾਲ ਨਾਲ ਆਪਾਂ ਖੇਡਾਂ ਪ੍ਰਤੀ ਵੀ ਬੱਚਿਆਂ ਨੂੰ ਤੇ ਹੋਰ ਆਲੇ ਦੁਆਲੇ ਜਿਹੜਾ ਮਾਹੌਲ ਆ ਉਹਨਾਂ ਪ੍ਰਤੀ ਵੀ ਜਾਗਰੂਕ ਕਰਦੇ ਰਹੀਏ। ਸੋਸ਼ਲ ਮੀਡੀਆ ਤੋਂ ਪਰਾਂ ਹਟ ਕੇ, ਸੋਸ਼ਲ ਮੀਡੀਆ ਵੀ ਚਲੋ ਇੱਕ ਅਜਿਹੀ ਚੀਜ਼ ਹੈ ਜਿਹੜੀ ਵਿਦਿਆਰਥੀਆਂ ਨੂੰ ਬਹੁਤ ਅੱਗੇ ਲੈ ਜਾਂਦੀ ਹੈ, ਪਰ ਉਹਦੇ ਨਾਲ ਨਾਲ ਅਸੀਂ ਇਹੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਬੱਚੇ ਨੇ ਜਿਹੜੇ ਇਹਨਾਂ ਵਿੱਚ ਰੁਝਾਨ ਆ ਪੜ੍ਹਾਈ ਦਾ, ਉਹ ਅਸੀਂ ਵੱਧ ਤੋਂ ਵੱਧ ਪਾ ਸਕੀਏ। ਸੋ thank you, ਸ਼ੁਕਰੀਆ, ਮਿਹਰਬਾਨੀ।